Waheguru ji ਕਾ ਖਾਲਸਾ, Waheguru ਜੀ ਕੀ ਫਤਿਹ। Puran Bhram Gyani ਧੰਨ ਧੰਨ Sant Baba Ajit Singh Ji Hansali Sahib ਵਾਲੇ, Puran Bhram Gyani ਧੰਨ ਧੰਨ Sant Baba Ram Singh Ji Gandhua Sahib ਵਾਲੇ। ਸੰਗਤ ਜੀ, ਅਸੀਂ ਤੁਹਾਡੇ ਨਾਲ Baba ਜੀ ਦੇ ਕੁਝ ਕੌਤਕਾਂ ਵਿੱਚੋਂ ਇੱਕ ਕੌਤਕ ਸਾਂਝਾ ਕਰਨ ਲੱਗੇ ਹਾਂ ਕਿ ਕਿਵੇਂ Baba ਜੀ ਨੇ ਖਤਮ ਹੋਈ ਉਮਰ ਨੂੰ ਕਿਵੇਂ ਵਧਾ ਦਿੰਦੇ ਹਨ। Baba ਜੀ ਦੇ ਸੇਵਕ ਬਾਬੂ ਗੁਰਿੰਦਰ Singh Ji ਖੇੜੇ ਵਾਲੇ, ਜੋ ਕਿ ਰੇਲਵੇ ਮਾਸਟਰ ਦੇ ਅਹੁਦੇ ਉੱਤੇ ਰਹੇ ਸਨ, ਉਸ ਸਮੇਂ ਦੇ ਸਿੱਧੇ ਸਾਦੇ ਲੋਕ ਸਟੇਸ਼ਨ ਮਾਸਟਰ ਲਈ ਇੱਕ ਆਪਣਾ ਸਹੂਲਤ ਲਈ ਛੋਟਾ ਸ਼ਬਦ ਬਾਬੂ ਨਾਮ ਵਰਤਦੇ ਸੀ। ਇਸ ਲਈ ਉਹਨਾਂ ਦੇ ਨਾਂ ਦੇ ਨਾਲ ਬਾਬੂ ਸ਼ਬਦ ਇੱਕ ਉਪਨਾਮ ਦੇ ਰੂਪ ਵਿੱਚ ਜੁੜ ਗਿਆ ਸੀ। 1965 ਵਿੱਚ ਬਾਬੂ ਗੁਰਿੰਦਰ Singh Ji ਦੀ ਧਰਮ ਪਤਨੀ ਨੂੰ Baba ਜੀ ਨੇ ਵਰਤ ਰੱਖਣ ਲਈ ਕਿਹਾ ਤੇ ਨਾਲ ਹੀ ਕਿਹਾ, ਬਹੁਤ ਸਖਤ ਵਰਤ ਹੈ, ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਜੋ ਕੁਝ ਖਾਣਾ ਹੈ ਖਾ ਲਵੋ, ਫਿਰ ਸ਼ਾਮ ਨੂੰ ਸੂਰਜ ਛਿਪਣ ਤੋਂ ਪਿੱਛੋਂ ਹੀ ਖਾਣਾ ਹੈ। ਦਿਨ ਵਿੱਚ ਨਾ ਹੀ ਪਾਣੀ ਪੀਣਾ ਹੈ ਤੇ ਨਾ ਹੀ ਕੋਈ ਫਰੂਟ ਖਾਣਾ ਹੈ। ਤਾਂ ਉਹਨਾਂ ਦੀ ਧਰਮ ਪਤਨੀ ਨੇ ਕਿਹਾ, ਮਹਾਰਾਜ ਜੀ, ਆਪ ਜੀ ਬਲ ਬਖਸ਼ੋ ਤਾਂ ਰੱਖ ਲਵਾਂਗੇ। Baba ਜੀ ਸਾਹਿਬ ਪਹਿਲਾਂ 7 ਦਿਨ, ਫਿਰ 15 ਦਿਨ ਕਰਕੇ ਵਧਾਉਂਦੇ ਗਏ। ਜਦੋਂ ਮਹੀਨਾ ਹੋ ਗਿਆ ਤਾਂ ਬਾਬੂ ਗੁਰਿੰਦਰ Singh Ji ਨੇ ਆਪਣੀ ਧਰਮ ਪਤਨੀ ਨੂੰ ਕਿਹਾ ਕਿ ਹੁਣ ਨਾ ਪੁੱਛੀਂ, ਇਹਦੇ ਵਿੱਚ ਵੀ ਕੋਈ ਰਾਜ ਹੈ, ਜਦੋਂ ਆਪ ਕਹਿਣਗੇ ਉਦੋਂ ਹੀ ਬੰਦ ਕਰਨਾ। ਇਸੇ ਤਰ੍ਹਾਂ 9 ਮਹੀਨੇ ਬੀਤ ਗਏ। 9 ਮਹੀਨੇ ਤੋਂ ਬਾਅਦ ਇੱਕ ਦਿਨ Baba ਜੀ ਪੁੱਛਣ ਲੱਗੇ, ਵਰਤ ਰੱਖਦੀ ਹੁੰਦੀ ਹੈ ਕਿ ਨਹੀਂ? ਤਾਂ ਬਾਬੂ ਗੁਰਿੰਦਰ Singh Ji ਨੇ ਜਵਾਬ ਦਿੱਤਾ, ਜੀ ਹਾਂਜੀ, ਰੱਖਦੀ ਹੁੰਦੀ ਹੈ। ਤੇ Baba ਜੀ ਸਾਹਿਬ ਨੇ ਕਿਹਾ, ਅੱਛਾ, ਅਗਲੀ ਪੂਰਨਮਾਸ਼ੀ ਤੋਂ ਬੰਦ ਕਰ ਦੇਣਾ। ਉਹਨਾਂ ਨੂੰ ਨਹੀਂ ਸੀ ਪਤਾ ਇੰਨਾ ਲੰਬਾ ਵਰਤ ਕਿਉਂ ਰਖਵਾਇਆ ਤੇ ਨਾ ਹੀ ਉਹਨਾਂ ਦੀ ਹਿੰਮਤ ਪਈ ਸੀ ਕਿ ਵਰਤ ਦਾ ਕਾਰਨ ਪੁੱਛਣ। ਪਰੰਤੂ ਉਹਨਾਂ ਦੇ ਮਨ ਵਿੱਚ ਇੱਕ ਗੱਲ ਅਟਕ ਗਈ ਸੀ ਕਿ ਮਹਾਰਾਜ ਵੱਲੋਂ ਇੰਨਾ ਲੰਬਾ ਵਰਤ ਰੱਖਣ ਦਾ ਕੀ ਕਾਰਨ ਹੋ ਸਕਦਾ ਹੈ। ਕਿੰਨੇ ਸਾਲਾਂ ਤੋਂ ਬਾਅਦ ਜਦੋਂ Baba ਪਰਮਜੀਤ Singh Ji Baba ਜੀ ਸਾਹਿਬ ਦੀ ਸੇਵਾ ਵਿੱਚ ਆਣ ਹਾਜ਼ਰ ਹੋਏ, ਉਦੋਂ ਬਾਬਾ ਗੁਰਿੰਦਰ Singh Ji ਨੇ ਇਸ ਵਰਤ ਬਾਰੇ ਜ਼ਿਕਰ ਬਾਬਾ ਪਰਮਜੀਤ Singh Ji ਨਾਲ ਕੀਤਾ ਤੇ ਉਹਨਾਂ ਨੂੰ ਕਿਸੇ ਉਪਯੁਕਤ ਸਮੇਂ ਉੱਤੇ ਮਹਾਂਪੁਰਸ਼ਾਂ ਤੋਂ ਇਸ ਦਾ ਕਾਰਨ ਜਾਣਨ ਲਈ ਬੇਨਤੀ ਕੀਤੀ। ਕਾਫੀ ਸਮਾਂ ਬਾਅਦ ਬਾਬਾ ਪਰਮਜੀਤ Singh Ji ਨੂੰ ਵੀ ਕੋਈ ਜਵਾਬ ਨਹੀਂ ਦਿੱਤਾ। ਬਾਬਾ ਪਰਮਜੀਤ Singh Ji ਵੱਲੋਂ ਵਾਰ-ਵਾਰ ਇੱਕੋ ਗੱਲ ਪੁੱਛਣ ਜਾਣ ਤੇ Baba ਜੀ ਨੇ ਕਿਹਾ, ਉਸ ਦੀ ਉਮਰ ਖਤਮ ਸੀ, 3 ਬੱਚੇ ਛੋਟੇ ਸਨ, ਉਹ ਵੀ ਰੁਲ ਜਾਂਦੇ ਤੇ ਬਾਬੂ ਵੀ ਰੁਲ ਜਾਂਦਾ। ਅਕਾਲ ਪੁਰਖ ਪਾਸ ਉਮਰ ਵਧਾਉਣ ਦੀ ਬੇਨਤੀ ਕੀਤੀ, ਪਰ ਆਪ ਜੀ ਨਹੀਂ ਮੰਨੇ। ਫਿਰ ਮੈਂ ਅੰਜਲ ਘਟਾਇਆ, ਫਿਰ ਦੁਬਾਰਾ ਬੇਨਤੀ ਕੀਤੀ ਕਿ ਠੀਕ ਹੈ, ਆਪ ਨੇ ਜਿੰਨੇ ਸਵਾਸ ਬਖਸ਼ੇ ਹੋਏ ਸਨ ਉਹ ਸਾਰੇ ਪੂਰੇ ਹੋ ਗਏ ਹਨ, ਪਰ ਅੰਜਲ ਤਾਂ ਰਹਿੰਦਾ ਹੈ। ਫਿਰ ਅਕਾਲ ਪੁਰਖ ਨੇ ਕਿਹਾ, ਅੱਛਾ, ਜਿੰਨੀ ਵਧਾਉਣੀ ਹੈ ਵਧਾ ਲੈ। ਤਾਂ ਉਸ ਨੂੰ ਮਹਾਂਪੁਰਖਾਂ ਨੇ ਪੂਰੇ 45 ਸਾਲ ਜਿਉਂਦੀ ਰੱਖਿਆ। ਤਾਂ ਸੰਗਤ ਜੀ, ਮਹਾਂਪੁਰਸ਼ ਕਿੰਨੀ ਕਰਨੀ ਵਾਲੇ ਹਨ, ਉਹ ਕਿਸੇ ਨੂੰ ਵੀ ਉਮਰ ਵਧਾ ਸਕਦੇ ਹਨ ਤੇ ਉਸ ਦੀ ਉਮਰ ਘਟਾ ਸਕਦੇ ਹਨ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।